ਲਓ ਜੀ, ਹੁਣ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਟਰੈਕਟਰ ਦੇ ਉੱਤੇ ਬੈਠ ਕੇ ਖੇਤੀਬਾੜੀ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਟਰੈਕਟਰ ਨੂੰ ਕਮਾਂਡ ਦਿਓ ਤੇ ਖੇਤਾਂ ਦੇ ਵਿੱਚ ਟਰੈਕਟਰ ਆਪਣੇ ਆਪ ਸਾਰਾ ਕੰਮ ਕਰੇਗਾ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ ਬਿਨਾਂ ਡਰਾਈਵਰ ਤੋਂ ਟਰੈਕਟਰ ਚੱਲੇਗਾ ਤੇ ਤੁਸੀਂ ਆਪਣਾ ਜਿਵੇਂ ਮਰਜ਼ੀ ਕੰਮਕਾਰ ਕਰੋਗੇ। ਤੁਸੀਂ ਸੋਚਦੇ ਹੋਵੋਗੇ ਕਿ ਅਜਿਹੀ ਟੈਕਨੋਲੋਜੀ ਕਿਹੜੀ ਆ ਗਈ, ਤਾਂ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਬਿਨਾਂ ਡਰਾਈਵਰ ਵਾਲੇ ਇਸ ਟਰੈਕਟਰ ਦੇ ਦਰਸ਼ਨ ਕਰਵਾ ਦਈਏ। ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਨਵੀਂ ਟੈਕਨੋਲੋਜੀ ਦਾ ਇਹ ਟਰੈਕਟਰ ਖੇਤਾਂ ਲਈ ਤਿਆਰ ਕੀਤਾ, ਜੋ ਬਿਨਾਂ ਡਰਾਈਵਰ ਦੇ ਖੇਤਾਂ ਦੇ ਵਿੱਚ ਕੰਮ ਕਰੇਗਾ। ਦੱਸ ਦਈਏ ਕਿ ਇਸ ਟਰੈਕਟਰ ਨੂੰ ਨਵੀਂ ਟੈਕਨੋਲੋਜੀ ਨਾਲ ਜੋੜਨ ਲਈ 8 ਸਾਲ ਦੀ ਮਿਹਨਤ ਲੱਗੀ ਹੈ। ਇਸ ਟਰੈਕਟਰ ਦੇ ਵਿੱਚ GPS system ਦੇ ਨਾਲ ਨਾਲ ਪ੍ਰੋਗਰਾਮਿੰਗ ਸੈੱਟ ਕੀਤੀ ਗਈ ਹੈ, ਜੋ ਸਮੇਂ ਸੀਮਾ ਨਿਰਧਾਰਤ ਹੋਣ ਤੋਂ ਬਾਅਦ ਹੀ ਚੱਲੇਗਾ ਤੇ ਇਸ ਟਰੈਕਟਰ ਨੂੰ ਬਿਨਾਂ ਡਰਾਈਵਰ ਦੇ ਹੀ ਚਲਾਇਆ ਜਾ ਸਕਦਾ ਹੈ। ਆਓ ਸੁਣਦੇ ਹਾਂ।
ਬਿਲਕੁਲ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਔਰ ਜਿਹੜੀ ਅੱਜ ਟੈਕਨੋਲੋਜੀ ਡਰਾਈਵਰਲੈਸ ਜਾਂ ਕਹੋ ਕਿ ਸਟੀਅਰਿੰਗ ਲੈਸ ਜਿਹੜਾ ਅਸੀਂ ਟਰੈਕਟਰ ਬਣਾਇਆ, ਇਹ ਭਾਰਤ ਦਾ ਸਭ ਤੋਂ ਪਹਿਲਾ ਟਰੈਕਟਰ ਹੈ ਜਿਹੜਾ ਅਸੀਂ ਕਿਸਾਨਾਂ ਨੂੰ ਦੇਣ ਜਾ ਰਹੇ ਹਾਂ। ਔਰ ਤੁਹਾਡੇ ਸਾਹਮਣੇ ਦੇਖੋ, ਉਹਨੇ ਇੱਕ ਖੇਤ ਜਿਹੜਾ ਵਾ ਉਹ 15-20 ਮਿੰਟਾਂ ਦੇ ਵਿੱਚ ਉਹਨੂੰ ਵਾਹਿਆ ਔਰ ਕੋਈ ਪਾੜਾ ਨਹੀਂ ਛੱਡਿਆ। ਔਰ ਇਹਦੇ ਵਿੱਚ ਰਿਸੋਰਸਜ ਤੇ ਟਾਈਮ ਬਹੁਤ ਜ਼ਿਆਦਾ ਜਿਹੜਾ ਵਾ ਉਹ ਘੱਟ ਲੱਗਦਾ। ਔਰ ਤੁਸੀਂ ਉਹਦੀ ਪ੍ਰੋਗਰਾਮਿੰਗ ਕਰਕੇ, ਸੈਟਲਾਈਟ ਸਿਸਟਮ ਫਿੱਟ ਕਰਕੇ ਉਸ ਤੋਂ ਬਾਅਦ ਤੁਸੀਂ ਛੱਡ ਦੇਣਾ ਔਰ ਟਰੈਕਟਰ ਨੇ ਪੂਰਾ ਖੇਤ ਵਾਹ ਕੇ ਤੇ ਆ ਕੇ ਤੁਹਾਡੇ ਕੋਲ ਖਲੋ ਜਾਣਾ। ਤੁਸੀਂ ਦੇਖਿਆ ਕਿੰਨਾ ਵਧੀਆ ਔਰ ਚੰਗਾ ਜਿਹੜਾ ਇਹ ਤੁਸੀਂ ਨਜ਼ਾਰਾ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਦੇਖਿਆ। ਮੈਂ ਸਮਝਣਾ ਕਿ ਕੋਈ ਇਹਦੇ ਨਾਲ ਓਵਰਲੈਪਿੰਗ ਨਹੀਂ, ਜਿਹਦੇ ਨਾਲ ਇੱਕ ਤਾਂ ਵੇਖੋ ਡੀਜ਼ਲ ਬਚਿਆ, ਦੂਸਰਾ ਟਾਈਮਿੰਗ ਬਚੀ, ਇੱਕ ਤੁਸੀਂ ਫਿਟਿੰਗ ਕਰਕੇ ਉਹਦੇ ਉੱਤੇ ਤੇ ਕਿੱਡਾ ਵਧੀਆ ਉਹ ਤੁਹਾਡੇ ਸਾਹਮਣੇ ਵੇਖੋ ਚੱਲਿਆ। ਨੰਬਰ 2 ਵੀ ਕੋਈ ਵੀ ਉਹਨੇ ਕਿਤੇ ਹੱਲ ਡੂੰਘਾ ਨਹੀਂ ਤੇ ਕਿਤੇ ਉੱਪਰ ਨਹੀਂ, ਬਿਲਕੁਲ ਉਹਨੇ ਬਰਾਬਰ ਦਾ ਜਿਹੜਾ ਵਾ ਉਹਨੇ ਹਲ ਵਾਹ ਦੇਣਾ, ਜਿਹੜੀ ਕਿ ਇੱਕ ਬੜੀ ਵੱਡੀ ਮੁਸ਼ਕਲ ਹੁੰਦੀ ਸੀ ਲੋਕਾਂ ਵਾਸਤੇ। ਅੱਜ ਨਾ ਉਹਨਾਂ ਨੂੰ ਟਰੈਕਟਰ ਤੇ ਚੜ੍ਹ ਕੇ ਘੱਟਾ ਫੱਕਣ ਦੀ ਲੋੜ ਆ, ਬਸ ਪ੍ਰੋਗਰਾਮ ਫਿੱਟ ਕੀਤਾ ਤੇ ਉਸ ਤੋਂ ਬਾਅਦ ਉਹ ਥੱਲੇ ਆ।
ਅੱਛਾ ਸਰ, ਡਾਇਰੈਕਸ਼ਨ ਕਿਵੇਂ ਦੇਖਦੇ ਆ ਚਾਰੋਂ ਦਿਸ਼ਾਵਾਂ ਦੇ ਵਿੱਚ GPS system?
ਇਹਦੇ ਵਿੱਚ GPS system ਲੱਗਾ ਹੋਇਆ ਜੀ, ਜਿਹਦੇ ਵਿੱਚ ਤਿੰਨੇ ਡਾਇਰੈਕਸ਼ਨ ਦਾ GPS system ਇਹਨਾਂ ਨੇ ਦੇ ਦੇਣਾ ਔਰ ਉੱਥੋਂ ਉੱਥੋਂ ਟਰੈਕਟਰ ਨੇ ਮੁੜਨਾ, ਕੋਈ ਉਹਨੂੰ ਦੱਸਣ ਦੀ ਲੋੜ ਨਹੀਂ, ਪੁੱਛਣ ਦੀ ਲੋੜ ਨਹੀਂ। ਟਰੈਕਟਰ ਵਗ ਗਿਆ ਤੇ ਤੁਹਾਡੇ ਕੋਲ ਆ ਕੇ ਉਹਨੇ ਖਲੋ ਜਾਣਾ ਭਈ ਅਗਲੇ ਖੇਤ ਵਾਲਾ ਕੀ ਪ੍ਰੋਗਰਾਮ ਆ। ਕਿ ਵੇਖੋ ਦੇਖੋ, ਤੁਹਾਡੇ ਸਾਹਮਣੇ ਹੁਣ ਵਗਿਆ, ਮੈਨੂੰ ਲੱਗਦਾ ਕਿ 20 ਕੁ ਮਿੰਟ ਦੇ ਵਿੱਚ ਇਹਨੇ ਸਾਰਾ ਖੇਤ ਵਾਹਤਾ।
ਸਰ, ਕਿੰਨਾ ਕੁ ਸਮਾਂ ਲੱਗਿਆ? ਕੀ ਲੱਗਦਾ ਕਿਸਾਨ ਵੱਡੀ ਗਿਣਤੀ 'ਚ?
ਨੌਜਵਾਨਾਂ ਲਈ ਲੱਗਦਾ ਕਿ ਵਧੀਆ ਓਪਰਚੁਨਿਟੀ, ਨੌਜਵਾਨ ਜਿਹੜੇ ਨੇ ਹੁਣ ਉਤਸ਼ਾਹਿਤ ਹੋਣਗੇ ਇਸ ਕਿੱਤੇ ਵੱਲ?
ਬਿਲਕੁਲ ਨੌਜਵਾਨ ਉਤਸ਼ਾਹਿਤ ਹੋਣਗੇ। ਨੌਜਵਾਨਾਂ ਨੂੰ ਇੱਕ ਆ ਪ੍ਰੋਗਰਾਮ ਕਰਨੀ ਆਉਂਦੀ ਆ ਜਦੋਂ ਉਹ। ਅੱਛਾ, ਇਹਦੇ ਵਿੱਚ ਹੋਰ ਵਧੀਆ, ਕੋਈ ਟਰੈਕਟਰ ਨਵਾਂ ਲੈਣ ਦੀ ਲੋੜ ਨਹੀਂ, ਪੁਰਾਣੇ ਟਰੈਕਟਰ 'ਤੇ ਪ੍ਰੋਗਰਾਮਿੰਗ ਫਿੱਟ ਕਰਨੀ ਆ, ਉਹ ਲਾ ਕੇ ਤੇ ਤੁਸੀਂ ਜਿਹੜਾ ਵਾ ਖੇਤ ਛੱਡ ਸਕਦੇ ਹੋ।
ਕਿੰਨਾ ਕੁ ਬਜਟ ਹੈ ਜੀ? ਬਜਟ ਕਿੰਨਾ ਕੁ ਇਹਦਾ?
ਅੱਛਾ ਸਰ, ਕਿਸਾਨ ਮੇਲੇ 'ਚ ਤੁਸੀਂ ਦੱਸਿਆ ਕਿ ਇਹ ਕਿਸਾਨਾਂ ਨੂੰ ਅਸੀਂ ਇਹਦੇ ਵੱਲ ਮੋਟੀਵੇਟ ਕਰਾਂਗੇ।
ਹਾਂ, ਇਹ ਜਿਹੜਾ ਸਾਡਾ ਆਉਣ ਵਾਲਾ ਕਿਸਾਨ ਮੇਲਾ ਵਾ ਸਤੰਬਰ ਵਾਲਾ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਕਿਸਾਨਾਂ ਨੂੰ ਇਹ ਦਿਖਾਵਾਂਗੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਤੁਸੀਂ ਦੇਖਿਆ ਤੇ ਅੱਜ ਹੀ ਜਿਹੜਾ ਵਾ ਉਹਨੂੰ ਲਾ ਲਓ। ਪਹਿਲਾਂ ਉਹ ਸਾਡੇ ਤੁਹਾਡੇ ਮਾਧਿਅਮ ਰਾਹੀਂ ਇੱਥੇ ਆਉਣ, ਆਣ ਕੇ ਮੇਲੇ 'ਤੇ ਸਾਡਾ ਇਹ ਪ੍ਰੋਗਰਾਮ ਦੇਖਣ। ਦੇਖਣ ਤੋਂ ਬਾਅਦ ਫਿਰ ਜੇ ਉਹਨਾਂ ਨੂੰ ਚੰਗਾ ਲੱਗੇ, ਸਾਡੇ ਨਾਲ ਸਵਾਲ ਕਰਨ, ਜਵਾਬ ਕਰਨ ਵੀ ਕਿੰਨੇ ਕੁ ਦਾ ਆਉਂਦਾ ਜੀ, ਕੀ ਪੈਸੇ ਲੱਗਦੇ ਜੀ, ਕਿਵੇਂ ਮੈਂ ਲਾ ਸਕਦਾ ਕਿ ਨਹੀਂ ਲੱਗ ਸਕਦਾ। ਹੁਣ ਇੱਥੇ ਇੱਕੋ ਗੱਲ ਇਹ ਤਾਂ ਨਹੀਂ ਕਿ ਇਕੱਲੀ ਵੀ ਉਹਨੇ ਆਪਣੇ ਚਾਰ ਖੇਤ ਹੀ ਵਾਹੁਣੇ ਆ, ਹੋ ਸਕਦਾ ਸਾਰੇ ਪਿੰਡ ਦੇ ਦੋ ਟਰੈਕਟਰ ਹੀ ਖੇਤ ਵਾਹ ਦੇਣ, ਕਿਉਂਕਿ ਟਰੈਕਟਰ ਤਾਂ ਜਿੰਨਾ ਚੱਲੇ ਓਨਾ ਚੰਗਾ, ਤੇ ਉਹ ਸਾਰੇ ਪਿੰਡ ਦੇ ਖੇਤ ਵੀ ਵਾਹ ਸਕਦਾ। ਉਹਨੇ ਪ੍ਰੋਗਰਾਮਿੰਗ ਕਰਕੇ ਆਪ ਖੇਤਾਂ ਦੇ ਵਿੱਚ ਬਹਿ ਜਾਣ, ਆਣ ਕੇ ਬਾਹਰ ਬਹਿ ਜਾਣ।
ਵਧੀਆ ਪੈਸੇ ਵੀ ਕਮਾ ਸਕਦੇ ਨਾਲ ਦੇ ਕਿਸਾਨ।
ਬਹੁਤ ਵਧੀਆ ਪੈਸੇ ਕਮਾਏ, ਬੜੀ ਵਧੀਆ ਤੁਸੀਂ ਗੱਲ ਕੀਤੀ, ਚੰਗੇ ਉਹ ਪੈਸੇ ਤੇ ਚੋਖਾ ਮੁਨਾਫਾ ਇਹ 'ਚੋਂ ਕਮਾ ਸਕਦੇ।
ਮੇਰਾ ਨਾਮ ਡਾਕਟਰ ਅਸੀਮ ਵਰਮਾ ਹੈ ਜੀ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ Department of Farm Machinery and Power Engineering 'ਚ ਸਾਇੰਟਿਸਟ ਦੇ ਪਦ 'ਤੇ ਕੰਮ ਕਰ ਰਿਹਾ ਜੀ।
ਅੱਜ ਨਵੀਂ ਟੈਕਨੋਲੋਜੀ ਟਰੈਕਟਰ ਬਿਨਾਂ ਡਰਾਈਵਰ ਤੋਂ।
ਸੋ ਹਾਂਜੀ, ਅੱਜ ਜਿਹੜੀ ਨਵੀਂ ਟੈਕਨੋਲੋਜੀ ਤੁਹਾਨੂੰ ਦਿਖਾਉਣ ਲਈ ਲਿਆਇਆ ਜੀ, ਇਹ ਹੈਗੀ ਜੀ GNS based auto steering system for tractors, GNSS based auto steering. So GNSS ਤੋਂ ਜਿਵੇਂ ਭਾਵ ਹੁੰਦਾ ਹੈ ਕਿ ਜੀ ਇਹ ਸੈਟੇਲਾਈਟ ਕੋਆਰਡੀਨੇਟ ਬੇਸਡ ਹੈ। ਇਹਦੇ 'ਚ ਸਾਰੇ ਜਿਹੜੇ ਹੈ ਸੈਟੇਲਾਈਟਸ ਦਾ ਸਿਗਨਲ ਹੈ ਰਿਸੀਵ ਕਰੇਗਾ, ਉਹਦੇ ਹਿਸਾਬ ਨਾਲ ਇਹਨੂੰ ਕੋਆਰਡੀਨੇਟਸ ਦੇ ਆਪਣੇ ਪਤਾ ਲੱਗ ਜਾਂਦੇ ਹੈ। ਇਸ ਤੋਂ ਬਾਅਦ ਆਟੋ ਸਟੀਅਰਿੰਗ, ਮਤਲਬ ਕਿ ਸਟੀਅਰਿੰਗ 'ਤੇ ਹੁਣ ਕਿਸਾਨ ਭਰਾ ਨੂੰ ਜ਼ੋਰ ਦੇਣ ਦਾ ਲੋੜ ਨਹੀਂ। ਉਹ ਆਪਣੀ ਸੀਟ 'ਤੇ ਬੈਠ ਕੇ ਸਿਰਫ ਉਹ ਦੇਖੇ ਕਿ ਮੇਰੀ ਮਸ਼ੀਨ ਸਹੀ ਚੱਲ ਰਹੀ ਹੈ, ਉਹਦੀ ਡੂੰਘਾਈ ਠੀਕ ਲੱਗ ਰਹੀ ਹੈ। ਜੇ ਉਹ ਬਿਜਾਈ ਕਰ ਰਿਹਾ ਤੇ ਉਹ ਇਹ ਦੇਖੇ ਮੇਰਾ ਕੋਈ ਪੋਰ ਤੇ ਨਹੀਂ ਬੰਦ ਹੋਇਆ, ਠੀਕ ਹੈ। ਸੋ ਉਹਨੂੰ ਹਾਈਡ੍ਰੋਲਿਕ ਆਪ ਕੰਟਰੋਲ ਕਰਨਾ ਹੈ ਤੇ ਬਾਕੀ ਸਟੀਅਰਿੰਗ ਦੀ ਉਹਦੀ ਜਿਹੜੀ ਟੈਨਸ਼ਨ ਹੈ ਉਹ ਘਟ ਗਈ ਜੀ, ਖਤਮ ਹੋ ਗਈ। ਫਾਇਦਾ ਇਹਦੇ ਨਾਲ ਕੀ ਹੋਊਗਾ ਜੀ ਕਿ ਆਮ ਤੌਰ 'ਤੇ ਜਦੋਂ ਕਿਸਾਨ ਭਰਾ ਖਾਸ ਤੌਰ 'ਤੇ ਜਦੋਂ ਇਹਦਾ ਵਾਹੀ ਦਾ ਕੰਮ ਕਰਦੇ ਹੈ, ਕਈ ਵਾਰ ਉਹਨਾਂ ਦੀ ਬਹੁਤ ਟਰੈਕਟਰ ਬਾਰ-ਬਾਰ ਇੱਕੋ ਜਗ੍ਹਾ ਤੋਂ ਨਿਕਲ ਰਿਹਾ ਹੁੰਦਾ ਜੀ, ਜਿਹਨੂੰ ਆਪਾਂ ਨਾ ਓਵਰਲੈਪਿੰਗ ਕਹਿ ਦਿੰਦੇ ਹਾਂ। ਓਵਰਲੈਪਿੰਗ ਜਾਂ ਪੰਜਾਬੀ 'ਚ ਆਪਾਂ ਦੌਰ ਵੀ ਕਹਿੰਦੇ ਹਾਂ ਉਹਨੂੰ। ਉਹ ਦੌਰ ਜਿਹੜੀ ਹੈ 15-15, 20-20% ਤੱਕ ਹੁੰਦੀ ਹੈ। ਸੋ ਇੱਕੋ ਜਗ੍ਹਾ ਤੋਂ ਟਰੈਕਟਰ ਜਾਂ ਮਸ਼ੀਨ ਕਈ ਵਾਰ ਨਿਕਲ ਰਹੀ ਹੈ ਤੇ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਕਿੰਨਾ ਨੁਕਸਾਨ ਹੋ ਰਿਹਾ ਆਪਣਾ, ਠੀਕ ਹੈ। ਤੇ ਦੂਜੇ ਪਾਸੇ ਕਈ ਵਾਰ ਹੁੰਦਾ ਕਿ ਉਹ ਪਤਾ ਨਹੀਂ ਲੱਗਦਾ ਤੇ ਮਿਸਿੰਗ ਰਹਿ ਜਾਂਦੀ ਹੈ। ਮਿਸਿੰਗ ਮਤਲਬ ਕੁਝ ਪਾੜਾ ਉਹਦਾ ਖਾਲੀ ਰਹਿ ਗਿਆ ਜਿਹਦੇ 'ਤੇ ਵਾਹੀ ਹੋਈ ਨਹੀਂ, ਸੋ ਉਹ ਵੀ ਆਪਣੇ ਨੂੰ ਨੁਕਸਾਨ ਹੈ। ਇਸ ਮਸ਼ੀਨ ਨਾਲ ਕੀ ਹੈ ਕਿ ਉਹ ਦੋਨੋਂ ਚੀਜ਼ਾਂ ਬਹੁਤ ਜ਼ਿਆਦਾ ਘੱਟ ਜਾਂਦੀਆਂ। ਤੁਸੀਂ ਸਿੱਧੀ ਲਾਈਨਾਂ 'ਚ ਬਿਜਾਈ ਹੁੰਦੀ ਹੈ, ਕੋਈ ਓਵਰਲੈਪਿੰਗ ਨਹੀਂ ਹੁੰਦੀ, ਕੋਈ ਉਹਦੇ ਕਿਸੇ ਤਰ੍ਹਾਂ ਦੀ ਜਿਹੜੀ ਹੈ ਮਿਸਿੰਗ ਨਹੀਂ ਹੁੰਦੀ ਤੇ ਟਰੈਕਟਰ ਜਿਹੜਾ ਹੈ ਆਪਣੇ ਆਪ ਚੱਲਦਾ ਹੈ। ਕੋਆਰਡੀਨੇਟਸ ਜਿਹੜੇ ਹੈ ਉਹਦੇ ਫੀਡਡ ਨੇ ਫੀਲਡ ਦੇ ਆਪਣੇ ਕੋਲ, ਤੇ ਉਹ ਸਾਰਾ ਕੰਮ ਕਿਸਾਨ ਦੀ ਉਹ ਟੈਨਸ਼ਨ ਨਹੀਂ ਰਹਿ ਜਾਂਦੀ ਡਰਾਈਵਰ ਦੀ ਕਿ ਮੈਂ ਸਟੀਅਰਿੰਗ ਨੂੰ ਕੰਟਰੋਲ ਕਰਨਾ, ਉਹ ਬਾਕੀ ਕੰਮਾਂ 'ਤੇ ਆਪਣਾ ਧਿਆਨ ਦੇ ਸਕਦਾ ਜੀ।
ਕਿੰਨੇ ਸਾਲਾਂ ਦੀ ਮਿਹਨਤ ਆ ਸਰ ਇਹ ਕਿੰਨੇ?
ਅੱਛਾ ਸਰ, ਇਹ 'ਚ
ਇਹ ਦੇਖੋ ਜੀ, ਯੂਨੀਵਰਸਿਟੀ ਨੇ ਲਗਭਗ 8 ਤੋਂ 10 ਸਾਲ ਪਹਿਲੇ ਨੈਵੀਗੇਟਰਸ 'ਤੇ ਕੰਮ ਕਰਨਾ ਸ਼ੁਰੂ ਕੀਤਾ ਸੀ।
ਪਹਿਲੇ ਅਸੀਂ ਸੈਟਲਾਈਟ ਨੈਵੀਗੇਟਰ ਤੇ ਕੰਮ ਕੀਤਾ, ਫਿਰ ਅਸੀਂ ਸੈਂਟਰ ਲਾਈਨ ਨੈਵੀਗੇਟਰ ਤੇ ਵੀ ਕੰਮ ਕੀਤਾ, ਤੇ ਉਹਦੇ ਨਾਲ ਕੀ ਹੈ ਕਿ ਇਸ ਤੋਂ ਬਾਅਦ ਉਹ ਦੋਨਾਂ 'ਚ ਕੀ ਸੀ ਕਿ ਸਕਰੀਨ ਤੇ ਸਾਨੂੰ ਇਹ ਤੇ ਪਤਾ ਲੱਗਦਾ ਰਹਿੰਦਾ ਸੀ ਕਿ ਕਿੰਨਾ ਸਿੱਧਾ ਜਾ ਰਿਹਾ ਜਾਂ ਨਹੀਂ, ਪਰ ਸਟੀਅਰਿੰਗ ਬੰਦੇ ਨੂੰ ਆਪ ਹੀ ਕੰਟਰੋਲ ਕਰਨਾ ਪੈਂਦਾ ਸੀ। ਹੁਣ ਆਪਾਂ ਇੱਕ ਸਟੈਪ ਹੋਰ ਅੱਗੇ ਜਾ ਕੇ ਸਟੀਅਰਿੰਗ ਤੋਂ ਵੀ ਉਹਨੂੰ ਫ੍ਰੀ ਕਰਤਾ ਕਿ ਹੁਣ ਉਹ ਖੁੱਲ੍ਹੇ ਆਮ ਆਪ ਬਿਨਾਂ ਸਟੀਅਰਿੰਗ ਨੂੰ ਟੱਚ ਕੀਤੇ ਵੀ ਕੰਮ ਕਰ ਸਕਦਾ।
ਲਓ ਜੀ, ਹੁਣ ਤਾਂ ਫਿਰ ਕਿਸਾਨ ਬਿਲਕੁਲ ਵਿਹਲੇ ਹੀ ਕਰ ਦਿੱਤੇ। ਜੇਕਰ ਬਿਨਾਂ ਡਰਾਈਵਰ ਤੋਂ ਖੇਤਾਂ ਦੇ ਵਿੱਚ ਟਰੈਕਟਰ ਚੱਲਣਗੇ ਤਾਂ ਫਿਰ ਹੁਣ ਕਿਸਾਨਾਂ ਦਾ ਤਾਂ ਕੰਮ ਖਤਮ ਹੀ ਹੋ ਗਿਆ। ਬਾਕੀ ਤੁਹਾਡਾ ਇਸ ਨਵੀਂ ਟੈਕਨੋਲੋਜੀ ਨੂੰ ਲੈ ਕੇ ਕੀ ਕਹਿਣਾ, ਫਿਰ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।